ਪੁੱਤ ਪੋਤਰਿਆਂ ਨੂੰ ਮਿਲਣ ਨੂੰ ਦਿਲ ਨਹੀਂ ਕਰਦਾ?
ਉਹਦੀਆਂ ਕੁੜੀਆਂ ਮੈਂ ਕਿਤੇ ਜਾਨ ਨਾ ਰੱਖੀਆਂ ਸੀ। ਹੱਥ ਮਾਤਾ ਸਾਂਭਿਆ ਨਹੀਂ ਜਾਂਦਾ।
ਕਿੰਨੇ ਪੁੱਤ ਆ ਤੁਹਾਡੇ?
ਤਿੰਨ। ਮੈਂ ਹੁਣ ਤੁਹਾਨੂੰ ਜੰਮ ਕੇ ਤੇ ਰੋਟੀ ਮੰਗਾ ਤੁਹਾਡੇ ਕੋਲ? ਉਹਦੇ ਕੋ ਜਾ, ਉਹਦੇ ਕੋ ਜਾ, ਤੀਜਿਆਂ ਕੋ ਜਾ, ਰੋਟੀ ਮੰਗ।
ਇਸ ਮਾਂ ਦੇ ਜਿਹੜੇ ਤਿੰਨ ਪੁੱਤ ਹੈ, ਜਿਨ੍ਹਾਂ ਨੇ ਆਪਦੀ ਮਾਂ ਨੂੰ ਘਰੋਂ ਕੱਢਤਾ, ਉਹਨਾਂ ਪੁੱਤਾਂ ਦੇ ਨਾਲ ਸੰਪਰਕ ਨਹੀਂ ਕੀਤਾ, ਲਾਹਨਤਾਂ ਨਹੀਂ ਪਾਈਆਂ ਉਹਨਾਂ ਨੂੰ ਤੁਸੀਂ?
ਇੱਕ ਦੀ ਤਾਂ ਘਰ ਦੀ ਆਂਦੀ ਸੀ ਜੇ ਮਾਤਾ ਨੂੰ ਰੱਖਣਾ ਵਾ ਤਾਂ ਮੈਂ ਨਹੀਂ ਰਹਿਣਾ, ਮੈਂ ਚਲੀ ਜਾਣਾ।
ਤੁਸੀਂ ਤੇ ਤਿੰਨ ਪੁੱਤ ਪਾਲ ਲਏ, ਪਰ ਉਹਨਾਂ ਤਿੰਨ ਪੁੱਤਾਂ ਦੇ ਕੋਲੋਂ ਇੱਕ ਮਾਂ ਹੀ ਨਹੀਂ ਪਾਲੀ ਗਈ।
ਨਹੀਂ ਪਾਲੀ ਗਈ।
ਅੱਜ ਜਦੋਂ ਬਿਰਧ ਆਸ਼ਰਮ ਦੇ ਵਿੱਚ ਰਹਿ ਰਹੇ ਹੋ, ਜ਼ਿੰਦਗੀ ਦੇ ਅੰਤਲੇ ਦਿਨ ਮਜਬੂਰ ਹੋ ਕੱਟਣ ਵਾਸਤੇ, ਤਾਂ ਮਨ ਦੇ ਵਿੱਚ ਕੀ ਖਿਆਲਾਤ ਆਉਂਦਾ?
ਮਾਂ ਦੇ ਮੁੰਡਿਆਂ ਨੂੰ ਪਤਾ ਵਾ ਕਿ
ਮੁੰਡਿਆਂ ਨੂੰ ਪਤਾ ਮਾਂ ਸਾਡੀ ਆਸ਼ਰਮ 'ਚ ਰਹਿ ਰਹੀ ਹੈ।
ਦੇ ਵਿੱਚ ਸੀ ਪਹਿਲਾਂ। ਮਾਤਾ ਨੂੰ ਪੁੱਛ ਲੈ, ਮਾਤਾ, ਪਹਿਲੇ ਜਿਹੜੇ ਆਸ਼ਰਮ 'ਚ ਰਹਿੰਦੀ ਸੀ ਤੁਸੀਂ, ਮੁੰਡੇ ਉੱਥੇ ਆਉਂਦੇ ਹੁੰਦੇ ਸੀ ਕਿ ਨਹੀਂ ਆਉਂਦੇ ਹੁੰਦੇ?
ਮਾਤਾ ਜੀ ਨੇ ਦੱਸਿਆ ਕਿ ਇੱਕ ਮੁੰਡੇ ਦੀ ਘਰਵਾਲੀ ਕਹਿੰਦੀ ਸੀ ਜਾਂ ਤੇ ਮਾਂ ਨੂੰ ਰੱਖ ਲਾ ਜਾਂ ਮੈਨੂੰ ਰੱਖ ਲਾ। ਇਹ ਕਿਹੜੇ ਰਾਹਾਂ ਤੇ ਤੁਰ ਪਏ ਲੋਕ?
ਪਰ ਮਾਤਾ, ਹੁਣ ਆਹ ਜਿਹੜੀ ਵੀਡੀਓ ਆ ਨਾ ਸੰਗਤ ਜੀ, ਮਾਤਾ ਦਾ ਪਿੰਡ ਵਾ ਭੂਮਾ, ਇਹ ਜਿਹੜਾ ਪਿੰਡ ਪੈਂਦਾ ਉਹਦੇ ਕੋਲ ਪੈਂਦਾ ਵਾ, ਮਜੀਠੇ ਦੇ ਕੋਲ ਪੈਂਦਾ ਵਾ। ਸਾਰੀ ਸੰਗਤ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ, ਜੇਕਰ ਤੁਸੀਂ ਇਸ ਮਾਂ ਨੂੰ ਆਪਣੀ ਮਾਂ ਸਮਝਦੇ ਜੇ, ਜੇ ਇਸ ਮਾਤਾ ਦੇ ਡੁੱਲ੍ਹੇ ਹੰਝੂਆਂ ਦਾ ਤੁਸੀਂ ਦੁੱਖ ਵੰਡਾਉਣਾ ਚਾਹੁੰਦੇ ਜੇ, ਇਸ ਵੀਡੀਓ ਨੂੰ ਪਿੰਡ ਭੂਮੇ 'ਚ ਜ਼ਰੂਰ ਪਹੁੰਚਾਇਓ। ਪੰਜਾਬ ਦੇ ਹੋਰ ਕਿਸੇ ਕੋਨੇ 'ਚ ਜਾਵੇ ਜਾਂ ਨਾ ਜਾਵੇ, ਪਰ ਭੂਮਾ ਬੋਝਾ ਜਿਹੜਾ ਪਿੰਡ ਵਾ, ਉਸ ਪਿੰਡ ਦੇ ਵਿੱਚ ਪਹੁੰਚਣੀ ਚਾਹੀਦੀ ਆ।
ਕੀ ਇਹੋ ਜਿਹੇ ਪਾਪੀ ਪੁੱਤਾਂ ਵਾਸਤੇ ਜਿਹੜੇ ਮਾਪੇ ਆ ਖੂਹਾਂ ਤੇ ਜਾਲ ਪਾਉਂਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸਾਂ ਕਰਾਉਂਦੇ ਆ ਕਿ ਸਾਨੂੰ ਪੁੱਤ ਦੀ ਦਾਤ ਦਿਓ, ਜੇ ਇਹੋ ਜਿਹੇ ਪੁੱਤਾਂ ਨੇ ਇਦਾਂ ਦੇ ਕੰਮ ਕਰਨੇ ਤਾਂ ਇਹਦੇ ਨਾਲੋਂ ਚੰਗਾ ਕਿ ਘਰਾਂ ਦੇ ਵਿੱਚ ਉਹ ਪੁੱਤ ਹੀ ਨਾ ਪੈਦਾ ਹੋਣ ਜਿਹੜੇ ਪੁੱਤਾਂ ਨੇ ਮਾਪਿਆਂ ਨੂੰ ਕੱਢ ਦੇਣਾ ਹੈ। Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਪੰਜਾਬ ਦੀ ਧਰਤੀ ਗੁਰੂਆਂ ਦਾ ਨਾਮ ਦਾ ਕਰਕੇ ਜਾਣੀ ਜਾਂਦੀ ਹੈ, ਤਾਂ ਹਾਲ ਦੇ ਵਿੱਚ ਬਿਰਧ ਆਸ਼ਰਮਾਂ ਦੇ ਵਿੱਚ ਹੀ ਇਕੱਲਾ ਵਾਧਾ ਨਹੀਂ ਹੋਇਆ, ਸਗੋਂ ਪੰਜਾਬ ਦੇ ਬਹੁਤ ਸਾਰੇ ਉਹ ਘਰ ਨੇ ਜਿਨ੍ਹਾਂ ਘਰਾਂ ਦੇ ਵਿੱਚੋਂ ਬਜ਼ੁਰਗਾਂ ਨੂੰ ਕੱਢ ਦਿੱਤਾ ਜਾਂਦਾ ਤਾਂ ਉਹਨਾਂ ਨੂੰ ਬਿਰਧ ਆਸ਼ਰਮਾਂ ਦੇ ਵਿੱਚ ਰੋਲਣਾ ਪੈ ਜਾਂਦਾ। ਇੱਕ ਮਾਤਾ ਜੀ ਨੇ ਸਾਡੇ ਨਾਲ, ਤਾਂ ਇਹਨਾਂ ਦੇ ਇਹ ਵੀ ਦੱਸਿਆ ਜਾ ਰਿਹਾ ਕਿ ਤਿੰਨ ਪੁੱਤ ਹੈ, ਤਿੰਨ ਪੁੱਤਾਂ ਦੇ ਵਿੱਚੋਂ ਕੋਈ ਵੀ ਇਹਨਾਂ ਦੀ ਸੇਵਾ ਸੰਭਾਲ ਕਰਦਾ ਨਜ਼ਰ ਨਹੀਂ ਆ ਰਿਹਾ, ਤਾਂ ਇਹਨਾਂ ਨੂੰ ਮਜਬੂਰ ਹੋਣਾ ਪਿਆ ਹੈ ਬਿਰਧ ਆਸ਼ਰਮਾਂ ਦੇ ਵਿੱਚ ਆਪਣੀ ਜ਼ਿੰਦਗੀ ਦੇ ਅੰਤਲੇ ਦਿਨ ਬਸਰ ਕਰਨ ਵਾਸਤੇ। ਮਾਤਾ ਜੀ ਦੇ ਨਾਲ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਕੌਰ।
ਮਾਤਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਭੋਮੇ ਬੋਝੇ ਦੇ।
ਦੁੱਖ ਕੀ ਹੈ ਤੁਹਾਡਾ ਅਸਲ ਦੇ ਵਿੱਚ?
ਦੁੱਖ ਆ, ਲੱਤ ਕੱਟੀ ਸੀ। ਲੱਤ ਕੱਟਣ ਤੋਂ ਬਾਅਦ ਮੈਨੂੰ ਉਹਨਾਂ ਰੱਖਿਆ ਨਹੀਂ।
ਹਾਂ।
ਲੱਤ ਕਿਹੜੇ ਕਾਰਨਾਂ ਕਰਕੇ ਕੱਟਣੀ ਪਈ?
ਕੱਖ ਲੱਗ ਗਿਆ ਸੀ। ਕੱਖ ਲੱਗ ਗਿਆ ਸੀ ਤੇ ਮੈਨੂੰ ਜਲੰਧਰ ਲੈ ਗਏ। ਜਲੰਧਰੋਂ ਉਹਨਾਂ ਨੇ ਕੱਟ ਦਿੱਤੀ। ਹਾਂਜੀ, ਉਹ
ਜਦੋਂ ਲੱਤ ਕੱਟੀ ਗਈ ਤਾਂ ਉਦੋਂ ਨਾਲ ਸੀ ਪਰਿਵਾਰ ਤੁਹਾਡਾ, ਉਹਨਾਂ ਨੇ ਕਟਵਾਈ, ਮਦਦ ਕੀਤੀ ਤੁਹਾਡੀ?
ਹਾਂਜੀ। ਹਾਂਜੀ, ਨਾਲ ਸੀ, ਨਾਲ ਸੀ।
ਹੂੰ
ਫਿਰ ਇੱਕ ਦੂਜੇ ਨੇ ਜਿੱਦ ਕਰ ਲਈ ਵੀ ਉਹ ਜਿਹਨੇ ਲੱਤ ਕਟਾਈ ਉਹ ਆਂਦਾ ਵੱਡੇ ਕੋ ਜਾ ਕੇ ਰੋਟੀ ਮੰਗ। ਮੈਂ ਹੁਣ ਤੁਹਾਨੂੰ ਜੰਮ ਕੇ ਤੇ ਰੋਟੀ ਮੰਗਾ ਤੁਹਾਡੇ ਕੋ? ਉਹਦੇ ਕੋ ਜਾ, ਉਹਦੇ ਕੋ ਜਾ, ਤੀਜਿਆਂ ਕੋ ਜਾ ਰੋਟੀ ਮੰਗ।
ਹੂੰ ਕਿੰਨੇ ਪੁੱਤ ਆ ਤੁਹਾਡੇ?
ਤਿੰਨ।
ਤਿੰਨੇ? ਤਿੰਨੇ ਕਹਿੰਦੇ ਉਹਨਾਂ ਦੇ ਵਿੱਚੋਂ ਕੋਈ ਵੀ ਤੁਹਾਡੀ ਸੇਵਾ ਸੰਭਾਲ ਕਰਨ ਵਾਸਤੇ ਤਿਆਰ ਨਹੀਂ?
ਤਿੰਨ, ਤਿੰਨੇ ਹੀ ਆ। ਕੋਈ ਕੋਈ ਨਹੀਂ ਕਹੇਗਾ, ਨਹੀਂ, ਕੋਈ ਨਹੀਂ ਹੈਗਾ ਇਸ ਟਾਈਮ ਤੇ।
ਹੂੰ ਹੂੰ ਕੀ ਕਹਿੰਦੇ ਆ?
ਕਹਿਣਾ ਕਿ ਇਹੋ ਹੀ ਕਿ ਹੱਥ ਮਾਤਾ ਸਾਂਭਿਆ ਨਹੀਂ ਜਾਂਦਾ।
ਹੂੰ
ਹਾਂ, ਇੱਕ ਦੀ ਤਾਂ ਘਰ ਦੀ ਆਂਦੀ ਸੀ ਕਿ ਮਾਤਾ ਨੂੰ ਰੱਖਣਾ ਵਾ ਤੇ ਮੈਂ ਨਹੀਂ ਰਹਿਣਾ, ਮੈਂ ਚਲੀ ਜਾਣਾ।
ਹੂੰ ਤੁਹਾਡੇ ਨਾਲ ਕੀ ਤਕਲੀਫ ਸੀਗੀ ਉਹਨੂੰ?
ਹਾਂ। ਕੀ ਆਪ ਕਿਆ ਪਤਾ ਕੀ ਤਕਲੀਫ ਸੀ। ਨਾ ਮੈਂ ਕਿਸੇ ਨੂੰ ਮਾੜੀ ਆਖਾਂ ਨਾ ਚੰਗੀ ਆਖਾਂ।
ਮਾਤਾ ਜੀ, ਤੁਸੀਂ ਤੇ ਤਿੰਨ ਪੁੱਤਾਂ ਨੂੰ ਵਿਆਹ ਕੇ ਜਵਾਨ ਕਰਤਾ, ਉਹਨਾਂ ਦਾ ਪਾਲਣ ਪੋਸ਼ਣ ਕੀਤਾ, ਸਾਰਾ ਕੁਝ ਕੀਤਾ।
ਕੀਤਾ।
ਤੁਸੀਂ ਤੇ ਤਿੰਨ ਪੁੱਤ ਪਾਲ ਲਏ, ਪਰ ਉਹਨਾਂ ਤਿੰਨ ਪੁੱਤਾਂ ਦੇ ਕੋਲੋਂ ਇੱਕ ਮਾਂ ਹੀ ਨਹੀਂ ਪਾਲੀ ਗਈ।
ਹਾਂਜੀ। ਨਹੀਂ ਪਾਲੀ ਗਈ ਉਹਨਾਂ ਕੋਲ।
ਹੂੰ
ਨਹੀਂ। ਮੇਰਾ ਬੜਾ ਵੱਡਾ ਪਰਿਵਾਰ ਵਾ, ਦੋ ਮੇਰੀਆਂ ਨਨਾਣਾਂ ਵਾ ਤੇ ਦੇਰ ਜੇਠ ਵਾ ਸਾਰੇ।
ਹੂੰ
ਜੇ ਮੈਂ ਮੇਰਾ ਦੇਰ ਵਾ ਇੱਕ, ਮੈਂ ਆਪਣੀ ਭੈਣ ਦਾ ਰਿਸ਼ਤਾ ਉੱਥੇ ਹੀ ਕਰਾਇਆ ਦੇਰ ਆਪਣੇ ਨੂੰ। ਉਹ ਰੋਟੀ ਦਿੰਦੇ ਸੀ ਤੇ ਉਹਨੂੰ ਆਂਦੇ ਸੀ ਤੁਸੀਂ ਵੀ ਕਿਉਂ ਰੋਟੀ ਦਿੰਦੇ ਜੇ ਇਹਨੂੰ?
ਹੂੰ
ਆਹੋ, ਉਹਨੂੰ ਵੀ ਰੋਟੀ ਨਹੀਂ ਦੇਣ ਦਿੰਦੇ।
ਹੂੰ ਤੁਹਾਡਾ ਹੋਰ ਕੋਈ ਭੈਣ ਭਾਈ, ਕਿਸੇ ਨੇ ਤੁਹਾਡੇ ਨਾਲ ਕਦੇ ਕੋਈ ਗੱਲ ਨਹੀਂ ਕੀਤੀ, ਕੋਈ ਮਿਲਣ ਨਹੀਂ ਆਇਆ ਤੁਹਾਨੂੰ?
ਭੈਣ ਭਾਈ ਨਹੀਂ ਕੀਤੀ, ਆਉਂਦੇ ਰਹੇ ਆ, ਬਹੁਤ ਆਉਂਦੇ ਰਹੇ ਮੇਰੇ ਭੈਣ ਭਰਾ ਬਹੁਤ।
ਹੂੰ
ਜਦੋਂ ਲੱਤ ਉਹਨੇ ਕਟਾਈ ਆ ਨਾ, ਨਾ ਤਾਂ ਮੇਰੇ ਦੇਰਾਂ ਜੇਠਾਂ ਨੂੰ ਉਹਨੇ ਦੱਸਿਆ ਵਾ ਤੇ ਨਾ ਮੇਰੀਆਂ ਭੈਣਾਂ ਨੂੰ।
ਹੂੰ
ਜਿੱਦਣ ਉਹਨਾਂ ਨੂੰ ਪਤਾ ਲੱਗਾ, ਵਿਚਾਰੀਆਂ ਸਾਰੀਆਂ ਹੀ ਆ ਗਈਆਂ।
ਹੂੰ
ਆਂਦੀਆਂ ਨਹੀਂ ਤੇਰੇ ਕੋਲ ਸਾਂਭੀ ਜਾਂਦੀ, ਤੂੰ ਸਾਨੂੰ ਦੱਸ ਦੋ, ਅਸੀਂ ਲੈ ਜਾਂਦੇ, ਅਸੀਂ ਆਪੇ ਇਲਾਜ ਕਰਾ ਲੈਂਦੇ ਇਹਦਾ, ਤੂੰ ਇੱਦਾਂ ਕਿਉਂ ਕਰਾਉਣੀ ਸੀ?
ਹੂੰ ਹੂੰ ਅੱਜ ਜਦੋਂ ਬਿਰਧ ਆਸ਼ਰਮ ਦੇ ਵਿੱਚ ਰਹਿ ਰਹੇ ਹੋ, ਜ਼ਿੰਦਗੀ ਦੇ ਅੰਤਲੇ ਦਿਨ ਮਜਬੂਰ ਹੋ ਕੱਟਣ ਵਾਸਤੇ, ਤਾਂ ਮਨ ਦੇ ਵਿੱਚ ਕੀ ਖਿਆਲਾਤ ਆਉਂਦਾ?
ਹੈਂ। ਮਨ 'ਚ ਇਹੋ ਹੀ ਆ ਕਿ ਹੁਣ ਕੀ ਕਰਾਂ ਮੈਂ, ਕਿੱਥੇ ਜਾਵਾਂ?
ਹੂੰ
ਜਾਣ ਜੋਗੀ ਹੁੰਦੀ ਤੇ ਮੈਂ ਚਲੋ ਕਿਸੇ ਖੂਹ ਖਾਤੇ 'ਚ ਪੈ ਜਾਂਦੀ।
ਬਿਰਧ ਆਸ਼ਰਮ 'ਚ ਕੌਣ ਲੈ ਕੇ ਆਇਆ ਸੀ ਤੁਹਾਨੂੰ?
ਉਹ ਲੈ ਕੇ ਆਇਆ ਸੀ ਉਹ ਨਵੇਂ ਪਿੰਡੋਂ।
ਹੂੰ
ਹਾਂ।
ਕਿੰਨੇ ਚਿਰ ਤੋਂ ਅੱਜ ਤੁਸੀਂ ਆਪਣਾ ਘਰ ਛੱਡਿਆ ਹੋਇਆ, ਜਾਂ ਕਹਿ ਲਵਾਂ ਕਿ ਕਿੰਨੇ ਚਿਰ ਤੋਂ ਤੁਹਾਨੂੰ ਤੁਹਾਡੇ ਪੁੱਤਾਂ ਨੇ ਕੱਢਿਆ?
ਪਹਿਲੋਂ ਸਾਲ ਛੱਡ, 2 ਸਾਲ ਹੋ ਗਏ ਮੈਨੂੰ। ਮੈਂ ਆਪਣੀ ਭੈਣ ਕੋ ਸਾਲ ਡੇਢ ਸਾਲ ਤੋਂ ਉਸ ਕੋ ਰਹੀ, ਭੈਣ ਆਪਣੀ ਕੋ।
ਹੂੰ
ਉਹ ਫਿਰ ਵੀ ਜਿੱਦਾਂ ਦੀਆਂ ਨੂੰਹਾਂ ਮੇਰੀਆਂ ਉੱਦਾਂ ਦੀਆਂ ਉਹਦੀਆਂ ਸੀ।
ਹੂੰ
ਫਿਰ ਉਹ ਵੀ ਗੱਲਾਂ ਫਿਰ ਡਹਿ ਪਈਆਂ ਕਰਨ।
ਹੂੰ
ਤੇ ਮੈਂ ਫਿਰ ਉਹਨਾਂ ਨੂੰ ਆਖਿਆ, ਮੈਨੂੰ ਛੱਡ ਦਿਓ ਕਿਤੇ।
ਬੰਦਾ ਸਾਰੀ ਜ਼ਿੰਦਗੀ ਦਿਨ ਰਾਤ ਹੱਡ ਤੋੜਵੀਂ ਮਿਹਨਤ ਕਰਕੇ ਆਪਣਾ ਘਰ ਬਣਾਉਂਦਾ ਆ, ਤੇ ਉਸ ਤੋਂ ਬਾਅਦ ਸੁਪਨਾ ਹੁੰਦਾ ਕਿ ਬੱਚਿਆਂ ਨੂੰ ਪਾਲ ਕੇ, ਵਿਆਹ ਕਰਕੇ ਸੁੱਖ ਲਵਾਂਗੇ। ਕੀ ਮਾਪੇ ਇਹੀ ਹੁਣ ਦੁੱਖ ਹੰਢਾਉਣ ਵਾਸਤੇ ਮਜਬੂਰ ਹੋ ਗਏ?
ਇਹਨਾਂ ਦਾ ਪਾਪਾ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਹੀ ਬਿਮਾਰ ਹੋ ਗਿਆ। ਨਿੱਕਾ ਮੁੰਡਾ ਉੱਥੇ ਡਬਈ ਸੀ, ਡਬਈ ਸੀ ਤੇ ਉਹਨੇ ਕਿਸੇ ਕੋਲ ਨਾ ਪੈਸੇ ਘੱਲੇ, ਪੈਸੇ ਘੱਲੇ ਤੇ ਮੁੜ ਕੇ ਜਦੋਂ ਪਿਓ ਦੇਣ ਆਇਆ ਘਰ ਨਾ, ਤਾਂ ਆਂਹਦਾ, ਯਾਰ ਤੇਰਾ ਪਾਪਾ ਨਾ ਬਿਮਾਰ ਬੜਾ ਹੋ ਗਿਆ ਵਾ ਤੇ ਪੈਸੇ ਮੈਂ ਦੇਣ ਆਇਆ ਘਰ। ਤੇ ਆਂਹਦਾ ਮੁੰਡਾ ਗਾੜੀਓਂ ਡਬਈਓਂ ਫੋਨ ਕਰਨ ਡਿਆ, ਆਂਹਦਾ ਵਾ, ਪੈਸੇ ਯਾਰ ਬੁੱਢਾ ਸਾਰੇ ਨਾ ਵਰਤ ਲਏ ਪੈਸੇ। ਤੇ ਮੈਂ ਉਹਨੂੰ ਆਖਿਆ, ਮੈਂ ਪੈਸਿਆਂ ਨੂੰ ਹੱਥ ਨਾ ਲਾਵੀਂ, ਜਿੰਨੇ ਪੈਸੇ ਤੈਨੂੰ ਚਾਹੀਦੇ ਆ ਨਾ ਮੈਂ ਅੱਜ ਮੰਗਾ ਦਿੰਦੀ ਆਪਣੀ ਭੈਣ ਕੋਲ। ਅਸੀਂ ਉਹਦਾ 1 ਰੁਪਈਆ ਹੀ ਨਹੀਂ ਲਿਆ। ਮੇਰੀ ਭੈਣ ਮੈਨੂੰ 8000 ਰੁਪਈਆ ਦੇ ਗਈ, ਆਂਹਦੀ ਜਿੱਥੇ ਖੜਨਾ ਭੈਣ ਲੈ ਜਾ, ਲੋੜ ਹੋਊ ਤਾਂ ਹੋਰ ਤੈਨੂੰ ਦੇ ਦਾਂਗੇ। ਇੱਕ ਆਨਾ ਨਹੀਂ ਉਹਦੇ ਤੇ ਲਾਇਆ, ਜੇ ਲਾਉਂਦੇ ਤਾਂ ਖਰੇ ਬਚ ਹੀ ਜਾਂਦਾ ਵਿਚਾਰਾ।
ਤੇ ਕਦੇ ਗੱਲ ਨਹੀਂ ਹੋਈ ਉਹਨਾਂ ਦੇ ਨਾਲ?
ਕਦੀ ਹੋਈ ਨਹੀਂ ਗੱਲ ਉਹਨਾਂ ਨਾਲ, ਨਹੀਂ।
ਉਹਨਾਂ ਦੇ ਮਨ 'ਚ ਵੀ ਨਹੀਂ ਆਇਆ ਕਿ ਯਾਰ ਸਾਡੀ ਮਾਂ ਘਰੋਂ ਬੇਘਰ ਹੋ ਗਈ, ਉਹਨੇ ਘਰ ਛੱਡਤਾ, ਉਹ ਲੋਕਾਂ ਦੇ ਬੂਹਿਆਂ ਤੇ ਜਿਹੜਾ ਧੱਕੇ ਖਾਣ ਵਾਸਤੇ ਮਜਬੂਰ ਹੋਈ ਪਈ ਆ, ਤੇ ਉਹਦੀ ਸਾਰ ਹੀ ਲੈ ਲਈਏ?
ਕਦੀ ਨਹੀਂ ਗੱਲ ਕੀਤੀ ਉਹਨਾਂ ਨੇ। ਮੈਂ ਉਹਨਾਂ ਦੀ ਅਜੇ ਵੀ ਤੱਕ ਨਹੀਂ, ਅੱਜ ਚਲੋ ਗੱਲ ਕੀਤੀ, ਉਹਨਾਂ ਦੀ ਬਦਨਾਮੀ ਕਰਨੀ ਮੈਂ ਕਦੀ ਨਹੀਂ ਚਾਹੁੰਦੀ ਕਿ ਉਹਨਾਂ ਨੂੰ ਕੋਈ ਮਾੜਾ ਆਖੇ। ਹਾਂ।
ਸਭ ਤੋਂ ਵੱਡੀ ਤਰਾਸਦੀ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਪੈਦਾ ਹੋ ਰਹੇ ਤੇ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ। ਪਰ ਜਿਹੜੇ ਲੋਕਾਂ ਨੇ ਆਪਣੇ ਮਾਂ-ਬਾਪ ਨੂੰ ਘਰ ਦੇ ਵਿੱਚੋਂ ਕੱਢ ਦਿੱਤਾ, ਤਿੰਨ ਤਿੰਨ ਜਿਹੜੇ ਬੱਚੇ ਨੇ, ਤਿੰਨ ਨੂੰਹਾਂ, ਤਿੰਨ ਪੁੱਤ, ਉਹਨਾਂ ਤਿੰਨ ਨੂੰਹ ਤੇ ਪੁੱਤਾਂ ਦੇ ਕੋਲੋਂ ਇੱਕ ਮਾਂ ਨਹੀਂ ਪਾਲੀ ਜਾ ਰਹੀ, ਮਾਂ ਦੀ ਨਹੀਂ ਸੇਵਾ ਸੰਭਾਲ ਕੀਤੀ ਜਾ ਰਹੀ। ਪਰ ਜਿਹੜੀ ਇੱਕ ਮਾਂ ਆ, ਉਹ ਤਿੰਨ ਪੁੱਤਾਂ ਦੀ ਸੇਵਾ ਸੰਭਾਲ ਕਿੱਦਾਂ ਕਰਦੀ ਰਹੀ? ਬਹੁਤ ਵੱਡੇ ਸਵਾਲ ਆ ਬਾਈ ਜੱਗੀ। ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਹੈ ਕਿ ਅੱਜ ਗੁਰੂਆਂ ਦੇ ਨਾਮ ਦੇ ਉੱਪਰ ਵਰਸਾਇਆ ਹੋਇਆ ਪੰਜਾਬ, ਇੱਥੋਂ ਦੇ ਲੋਕ ਜਿਨ੍ਹਾਂ ਨੂੰ ਅਣਖੀ ਤੇ ਬਹਾਦਰ ਕਿਹਾ ਜਾਂਦਾ ਹੈ, ਉਹ ਕਿਹੜੇ ਰਾਹ ਤੁਰ ਪਏ ਕਿ ਆਪਣੇ ਮਾਪਿਆਂ ਨੂੰ ਅੱਜ ਘਰ ਦੇ ਵਿੱਚੋਂ ਕੱਢਿਆ ਜਾ ਰਿਹਾ?
ਵਾਹਿਗੁਰੂ। ਵੇਖ ਲਓ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਵਾਂ ਸੰਗਤ ਜੀ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੇ ਵੀ ਦੋ ਚਾਰ ਸ਼ਿਕਵੇ ਆ, ਸਵਾਲ ਵਾ ਸੰਗਤ ਦੇ ਨਾਲ, ਤੇ ਕਿਉਂਕਿ ਲੋਕ ਕਹਿੰਦੇ ਆ ਕਿ ਤੁਸੀਂ ਆਸ਼ਰਮ ਖੋਲ੍ਹ ਕੇ ਬਹਿ ਗਏ ਜੀ, ਠੀਕ ਹੈ ਜੀ, ਆਸ਼ਰਮ ਖੋਲ੍ਹ ਕੇ ਬਹਿ ਗਏ ਜੀ, ਪਰ ਆਸ਼ਰਮ ਖੁੱਲ੍ਹੇ ਕਿਉਂ? ਇਹਨਾਂ ਦੀ ਨੌਬਤ ਕਿਉਂ ਆਈ ਆਸ਼ਰਮ ਖੁੱਲ੍ਹਣ ਦੀ? ਠੀਕ ਹੈ ਜੀ, ਜੇਕਰ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹਾਂ, ਆਪਣੀਆਂ ਮਾਵਾਂ ਨੂੰ ਰੋਲਣ ਲਈ ਛੱਡ ਦਿੱਤਾ ਵਾ, ਆਪਣੀਆਂ ਭੈਣਾਂ ਨੂੰ ਰੋਲਣ ਲਈ ਛੱਡ ਦਿੱਤਾ ਵਾ, ਤੇ ਆਸ਼ਰਮ ਤਾਂ ਹੀ ਖੁੱਲ੍ਹੇ ਆ। ਜੇਕਰ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸਮਝੋਗੇ, ਆਪਣੀਆਂ ਮਾਵਾਂ ਨੂੰ ਆਪਣੀਆਂ ਮਾਵਾਂ ਸਮਝੋਗੇ, ਆਪਣੇ ਪਿਓਆਂ ਨੂੰ ਆਪਣੇ ਪਿਓ ਸਮਝੋਗੇ, ਤੇ ਆਸ਼ਰਮ ਕਿੱਦਾਂ ਖੁੱਲ੍ਹ ਜਾਣਗੇ, ਇਹ ਦੱਸੋ ਪਹਿਲਾਂ। ਕਈ ਲੋਕ ਕਹਿੰਦੇ ਆ ਕਿ ਵੀਰ ਜੀ ਤੁਸੀਂ ਪਰਦੇਸੀਆਂ ਨੂੰ ਸਾਂਭਦੇ ਜੇ। ਮੇਰੇ ਕੋਲ ਆਸ਼ਰਮ ਦੇ ਵਿੱਚ 10 ਚੋਂ 9 ਜਣੇ ਪੰਜਾਬੀ ਆ। ਕਿਸੇ ਨੂੰ ਕਿਸੇ ਦੇ ਭਰਾ ਨੇ ਨਹੀਂ ਸਾਂਭਿਆ, ਕਿਸੇ ਨੂੰ ਕਿਸੇ ਦੇ ਪੁੱਤ ਨੇ ਨਹੀਂ ਸਾਂਭਿਆ। ਤੇ ਜੇਕਰ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਸਾਂਭ ਲਾਂਗੇ ਤੇ ਇਹ ਆਸ਼ਰਮ ਦਿਨਾਂ 'ਚ ਬੰਦ ਹੋ ਸਕਦੇ ਆ। ਲੋਕੀ ਸਾਨੂੰ ਸਵਾਲ ਕਰਦੇ ਆ ਵੀ ਤੁਸੀਂ ਆਸ਼ਰਮ ਬਣਾ ਬਣਾ ਖੋਲ੍ਹ ਲਏ ਜੇ, ਆਸ਼ਰਮ ਪੰਜਾਬ ਦੇ ਵਿੱਚ ਖੁੱਲ੍ਹਣੇ ਨਹੀਂ ਚਾਹੀਦੇ। ਭਾਜੀ, ਜੇਕਰ ਤੁਸੀਂ ਆਪਣੀ ਜ਼ਿੰਮੇਵਾਰੀਆਂ ਸਮਝੋਗੇ ਤੇ ਆਸ਼ਰਮ ਕਿੱਦਾਂ, ਆਸ਼ਰਮ 'ਚ ਭੇਡਾਂ ਥੋੜ੍ਹੀ ਹੀ ਰੱਖਾਂਗੇ, ਰੱਖਣ ਤੇ ਇਨਸਾਨ ਹੀ ਡਏ ਨਾ।
ਪਰ ਵੇਖ ਲਓ, ਆ ਮਾਂ ਵਾ, ਮਾਂ ਦੇ ਤਿੰਨ ਪੁੱਤ ਵਾ। ਹੁਣ ਇੱਕ ਨਹੀਂ, ਅੱਧਾ ਨਹੀਂ, ਤਿੰਨ ਪੁੱਤ ਵਾ। ਪਤਾ ਨਹੀਂ ਮਾਂ ਨੇ ਕਿੰਨੀ ਥਾਈਂ ਸੁੱਖਣਾ ਸੁੱਖੀਆਂ ਹੋਣਗੀਆਂ, ਬਾਬੇ ਬੁੱਢੇ ਸਾਹਿਬ ਸੁੱਖੀ ਹੋਊ ਜਾਂ ਕਿਤੇ ਸੁੱਖੀ ਹੋਊਗੀ ਵੀ ਮਹਾਰਾਜ ਮੈਨੂੰ ਪੁੱਤ ਦੇ। ਤੇ ਆਪਾਂ ਧੀਆਂ ਨੂੰ ਕੁੱਖਾਂ 'ਚ ਕਤਲ ਕਰ ਦਿੰਦੇ ਆ। ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇੱਕ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਚਲੋ ਪੁੱਤ ਵੀ ਹੋਣੇ ਚਾਹੀਦੇ ਆ, ਕਿਉਂਕਿ ਪੁੱਤ ਨਾਲ ਆਪਣੀ ਅੰਸ਼ ਵੱਧਦੀ ਆ, ਪਰ ਧੀਆਂ ਵੀ ਜ਼ਰੂਰੀ ਆ, ਕਿਉਂਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਜੇਕਰ ਮਾਂ ਦੀ ਧੀ ਹੁੰਦੀ ਤੇ ਮੈਨੂੰ ਨਹੀਂ ਲੱਗਦਾ ਕਿ ਮਾਂ ਆਸ਼ਰਮ 'ਚ ਰੁਕਦੀ।
ਇਸ ਮਾਂ ਦੇ ਜਿਹੜੇ ਤਿੰਨ ਪੁੱਤ ਹੈ, ਜਿਨ੍ਹਾਂ ਨੇ ਆਪਦੀ ਮਾਂ ਨੂੰ ਘਰੋਂ ਕੱਢਤਾ, ਉਹਨਾਂ ਪੁੱਤਾਂ ਦੇ ਨਾਲ ਸੰਪਰਕ ਨਹੀਂ ਕੀਤਾ, ਲਾਹਨਤਾਂ ਨਹੀਂ ਪਾਈਆਂ ਉਹਨਾਂ ਨੂੰ ਤੁਸੀਂ?
ਭਾਜੀ, ਇਹ ਮਾਂ ਇੱਕ ਆਸ਼ਰਮ 'ਚ ਨਹੀਂ ਆ, ਤਿੰਨਾਂ ਆਸ਼ਰਮਾਂ 'ਚ ਆ ਚੁੱਕੀ ਹੈ, ਤੀਜੀ ਥਾਂ ਆ ਚੁੱਕੀ ਮੇਰੇ ਕੋਲ।
ਉਹਦਾ ਕੀ ਕਾਰਨ ਸੀਗਾ?
ਕਾਰਨ ਇਹੋ ਸੀਗਾ ਕਿ ਚਲੋ ਪਹਿਲਾਂ ਸੀਗਾ ਅੰਮ੍ਰਿਤਸਰ 'ਚ ਕੋਈ ਆਸ਼ਰਮ ਸੀਗਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉੱਥੇ ਮਾਂ ਸੇ ਰਹੀ, ਕੁਝ ਸਮਾਂ ਰਹੀ, ਫਿਰ ਦੂਜੀ ਥਾਂ ਆਈ, ਕਿਉਂਕਿ ਜਦੋਂ ਸੰਗਤ ਵੱਧ ਜਾਂਦੀ ਆ, ਜਦੋਂ ਇੱਕ ਆਸ਼ਰਮ 'ਚ ਸੰਗਤ ਵੱਧ ਜੇ, ਉਹਨਾਂ ਨੂੰ ਹੁੰਦਾ ਵਾ ਕਿ ਸਾਡੇ ਕੋਲ ਹੁਣ ਸੰਗਤ ਜ਼ਿਆਦਾ ਹੋ ਗਈ ਆ, ਤੇ ਉਹ ਫਿਰ ਮੇਰੇ ਕੋਲ ਭੇਜ ਦਿੰਦੇ ਆ, ਕਿਉਂਕਿ ਮੇਰੇ ਕੋਲ ਵਾਹਿਗੁਰੂ ਦੀ ਮਿਹਰ ਨਾਲ ਸਾਂਭਣ ਲਈ ਹੈਗਾ ਵਾ, ਮਤਲਬ ਕਿ ਜਿਹੜਾ ਆਸ਼ਰਮ ਥੋੜ੍ਹਾ ਜਿਹਾ ਉਹਨਾਂ ਨਾਲੋਂ ਥੋੜ੍ਹਾ ਜਿਹਾ ਵੱਡਾ ਵਾ, ਮੇਰੇ ਕੋਲ ਭੇਜ ਦਿੰਦੇ ਆ। ਆਪਣੀ ਵੀ ਇੱਕ ਆਦਤ ਹੁੰਦੀ ਆ ਕਿ ਜਦੋਂ ਆਪਣੇ ਕੋਲ ਕੋਈ ਆ ਹੀ ਜਾਵੇ ਤਾਂ ਆਪਾਂ ਮੋੜਿਆ ਨਹੀਂ ਜਾਂਦਾ ਆਪਣੇ ਕੋਲ। ਮਾਂ ਇਹ ਤੀਜੇ ਆਸ਼ਰਮ ਦੇ ਵਿੱਚ ਆਈ ਆ, ਤੇ ਤੁਸੀਂ ਸੱਚ ਜਾਣਿਓ, ਪਹਿਲੇ ਦੋਵਾਂ ਆਸ਼ਰਮਾਂ ਦਾ ਜਿਹੜਾ ਵਾ ਮਾਂ ਦੇ ਮੁੰਡਿਆਂ ਨੂੰ ਪਤਾ ਵਾ, ਮਾਂ ਦੇ ਮੁੰਡਿਆਂ ਨੂੰ ਪਤਾ ਵਾ ਕਿ
ਮੁੰਡਿਆਂ ਨੂੰ ਪਤਾ ਮਾਂ ਸਾਡੀ ਆਸ਼ਰਮ 'ਚ ਰਹਿ ਰਹੀ ਹੈ।
ਦੇ ਵਿੱਚ ਸੀ ਪਹਿਲਾਂ। ਮਾਤਾ ਨੂੰ ਪੁੱਛ ਲੈ, ਮਾਤਾ, ਪਹਿਲੇ ਜਿਹੜੇ ਆਸ਼ਰਮ 'ਚ ਰਹਿੰਦੀ ਸੀ ਤੁਸੀਂ, ਮੁੰਡੇ ਉੱਥੇ ਆਉਂਦੇ ਹੁੰਦੇ ਸੀ ਕਿ ਨਹੀਂ ਆਉਂਦੇ ਹੁੰਦੇ?
ਨਹੀਂ ਆਉਂਦੇ, ਮੇਰੀ ਜਠਾਣੀ ਤੇ ਮੇਰੇ ਜੇਠ ਦੇ ਮੁੰਡੇ ਆਉਂਦੇ ਰਹੇ ਆ।
ਤੇ ਮੁੰਡਿਆਂ ਨੂੰ ਪਤਾ ਸੀ ਵੈਸੇ ਵੀ ਉਹ ਆਸ਼ਰਮ 'ਚ ਆ?
ਹਾਂ, ਪਤਾ ਸੀ ਉਹਨਾਂ ਨੂੰ।
ਹੁਣ ਵੀਰ ਜੀ, ਸਵਾਲ ਇੱਥੇ ਹੁਣ ਇਹ ਪੈਦਾ ਹੁੰਦਾ ਵਾ ਕਿ ਮਾਂ ਮੇਰੇ ਕੋਲ ਆਈ ਨੂੰ ਮਹੀਨਾ ਇੱਕ ਹੋ ਗਿਆ, ਮੈਂ ਕੋਈ ਮਾਂ ਦੀ ਇੱਥੇ ਵੀਡੀਓ ਨਹੀਂ ਪਾਈ, ਪਰ ਕੀ ਉਹ ਮਾਂ ਆਪਦੀ ਨੂੰ ਮਿਲ ਨਹੀਂ ਆ ਸਕਦੇ? ਪਹਿਲੇ ਆਸ਼ਰਮ 'ਚ ਜਿੱਥੇ ਗਈ ਆ ਮਾਂ, ਜਿੱਥੋਂ ਮੈਂ ਲਿਆਂਦੀ ਆ, ਉਹਨਾਂ ਨੂੰ ਪਤਾ ਵਾ ਕਿ ਜਿਹੜਾ ਮੇਰਾ ਆਸ਼ਰਮ ਆ ਮਰਾਣੇ ਆ, ਹਨਾ? ਤੇ ਉਹ ਪਹਿਲੇ ਆਸ਼ਰਮ 'ਚੋਂ ਜਾ ਕੇ ਪੁੱਛ ਨਹੀਂ ਸਕਦੇ ਕਿ ਸਾਡੀ ਮਾਂ ਕਿੱਥੇ ਆ? ਜੇ ਪੁੱਛਣ ਗਏ ਹੁੰਦੇ ਤੇ ਮੇਰਾ ਨੰਬਰ ਨਾ ਮਿਲਦਾ ਕਿਤੋਂ। ਪਰ ਹੁਣ ਮੈਂ ਉਹਨਾਂ ਵੀਰਾਂ ਨੂੰ ਕਹਾਂਗਾ ਕਿ ਵੀਰੇ, ਧੰਨਵਾਦ ਤੁਹਾਡਾ, ਠੀਕ ਹੈ ਜੀ, ਵੀ ਤੁਸੀਂ ਜਿਹੜਾ ਮਾਂ ਨੂੰ ਮਿਲਣ ਲਈ ਆਏ। ਹੁਣ ਤੁਹਾਨੂੰ ਮੈਂ ਦੁਨੀਆ ਦੇ ਸਾਹਮਣੇ ਲੈ ਕੇ ਆਉਂਗਾ, ਤੁਹਾਡੀ ਜਿਹੜੀ ਹੈਵਾਨੀਅਤ ਆ ਦੁਨੀਆ ਸਾਹਮਣੇ ਲੈ ਕੇ ਆਉਂਗਾ। ਕਿਉਂਕਿ ਮੈਂ ਧੰਨਵਾਦ ਇਸ ਕਰਕੇ ਕਰ ਰਿਹਾ ਵਾਂ ਕਿ ਜੇਕਰ ਉਹ ਵੈਸੇ ਦੁਨੀਆ ਤੋਂ ਕਹਿੰਦੇ ਹੁੰਦੇ ਨਾ ਕਿ ਆਪਣਾ ਮੂੰਹ ਲਿਹਾਜ਼ ਰੱਖਣ ਵਾਸਤੇ, ਆਪਣੀ ਵੈਸੇ ਹੀ ਛਵੀ ਬਚਾਉਣ ਵਾਸਤੇ ਕਿ ਮਾਂ ਨੂੰ ਕਿਤੇ ਮਿਲਣ ਆ ਜਾਂਦੇ ਜਾਂ ਇੱਥੋਂ ਲੈ ਜਾਂਦੇ, ਅੰਦਰੋਂ ਉਹਨਾਂ ਨੇ ਦਰਿੰਦਾਪਨ ਹੀ ਰਹਿਣਾ ਸੀਗਾ, ਮਾਂ ਨਾਲ ਅਟੈਚਮੈਂਟ ਨਹੀਂ ਸੀ ਰਹਿਣਾ। ਧੰਨਵਾਦ ਮੈਂ ਇਸ ਕਰਕੇ ਕਰ ਰਿਹਾ ਕਿ ਹੁਣ ਉਹਨਾਂ ਦਾ ਜਿਹੜਾ ਕਾਲਾ ਚਿਹਰਾ ਵਾ, ਮੈਂ ਦੁਨੀਆ ਦੇ ਅੱਗੇ ਲੈ ਕੇ ਆਉਂਗਾ। ਕਈ ਲੋਕ ਕਹਿੰਦੇ ਕਿ ਵੀਰੇ ਤੁਸੀਂ ਵੀਡੀਓ ਬਣਾ ਕੇ ਪਾ ਦਿੰਦੇ, ਦੂਜਾ ਪੱਖ ਨਹੀਂ ਲੈਂਦੇ। ਵੀਰੇ, ਮਾਂ ਤੇ 2 ਸਾਲ ਹੋ ਗਏ ਆਸ਼ਰਮਾਂ 'ਚ ਰਹਿ ਰਹੀ ਆ, ਤੀਜੇ ਥਾਂ ਮੇਰੇ ਕੋਲ ਆ ਰਹੀ ਆ, ਠੀਕ ਹੈ ਜੀ। ਹੁਣ ਵੀ ਉਹਨਾਂ ਦਾ ਕੋਈ ਪੱਖ ਲੈਣ ਵਾਲਾ ਰਹਿ ਗਿਆ, ਇਹ ਦੱਸੋ।
ਬਾਈ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਮਾਤਾ ਜੀ ਨੇ ਦੱਸਿਆ ਕਿ ਇੱਕ ਮੁੰਡੇ ਦੀ ਘਰਵਾਲੀ ਕਹਿੰਦੀ ਸੀ ਜਾਂ ਤੇ ਮਾਂ ਨੂੰ ਰੱਖ ਲਾ ਜਾਂ ਮੈਨੂੰ ਰੱਖ ਲਾ। ਇਹ ਕਿਹੜੇ ਰਾਹਾਂ ਤੇ ਤੁਰ ਪਏ ਲੋਕ?
ਵੇਖ ਲਓ, ਜਾਂ ਮੈਨੂੰ ਰੱਖ ਲਾ ਜਾਂ ਮਾਂ ਨੂੰ ਰੱਖ ਲਾ, ਉਹ ਵੀ ਇੱਕ ਮਾਂ ਵਾ।
ਉਹਨੇ ਵੀ ਬੱਚੇ ਪੈਦਾ ਕੀਤੇ ਹੋਣਗੇ ਤੇ ਕੱਲ੍ਹ ਨੂੰ ਉਹਦੇ ਬੱਚੇ ਉਹਨੂੰ ਕਹਿਣ, ਆਪਣੀ ਵਾਈਫ ਉਹਨਾਂ ਦੀ ਉਹਨਾਂ ਨੂੰ ਕਵੇ ਕਿ ਆਪਦੀ ਮਾਂ ਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ, ਤੇ ਕੀ ਬੀਤੂਗੀ? ਭਾਜੀ, ਗੱਲ ਇਹੋ ਹੀ ਆ ਕਿ ਜਿੰਨਾ ਚਿਰ ਰੱਬ ਆਪਣੀ ਸੋਟੀ ਨਹੀਂ ਨਾ ਕਿਸੇ ਨੂੰ ਮਾਰਦਾ, ਲੋਕੀ ਰੱਬ ਨੂੰ ਸਮਝਦੇ ਵੀ ਨਹੀਂ ਕੁਛ। ਅੱਜ ਉਹਦੀ ਮਾਂ ਨਾਲ ਇਦਾਂ ਹੋਇਆ ਹੁੰਦਾ, ਉਸ ਭੈਣ ਦੀ ਮਾਂ ਨਾਲ, ਇਹਨਾਂ ਦੀ ਮਾਤਾ ਦੀ ਨੂੰਹ ਨਾਲ, ਤੇ ਉਹਨੂੰ ਦਰਦ ਨਾ ਹੁੰਦਾ? ਆਪਾਂ ਕਹਿ ਤੇ ਦਿੰਦੇ ਆ ਕਿ ਸੱਸਾਂ ਮਾਵਾਂ ਨਹੀਂ ਬਣਦੀਆਂ, ਪਰ ਵੀਰੇ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਆ। ਜਿਹੜੀਆਂ ਨੂੰਹਾਂ ਵਾ, ਉਹ ਵੀ ਧੀਆਂ ਬਣਨ ਨੂੰ ਤਿਆਰ ਨਹੀਂ ਹੈਗੀਆਂ।
ਬਾਈ ਜੀ, ਸਭ ਤੋਂ ਵੱਡੀਆਂ ਲਾਹਨਤਾਂ ਆ ਉਹਨਾਂ ਲੋਕਾਂ ਨੂੰ ਜਿਹੜੇ ਲੋਕਾਂ ਨੇ ਅੱਜ ਆਪਣੇ ਮਾਪਿਆਂ ਨੂੰ ਆਪਣੀਆਂ ਅੱਖਾਂ ਤੋਂ ਲਾਂਭੇ ਕਰ ਦਿੱਤਾ। ਜੇ ਇੱਕ ਮਾਂ, ਜੇ ਇੱਕ ਬਾਪ ਆਪਣੇ ਬੱਚਿਆਂ ਨੂੰ ਪਾਲ ਸਕਦਾ ਹੈ ਤਾਂ ਉਹਨਾਂ ਦੇ ਬੱਚੇ ਉਹਨਾਂ ਦੇ ਮਾਂ-ਬਾਪ ਦੀ ਸੇਵਾ ਸੰਭਾਲ ਕਿਉਂ ਨਹੀਂ ਕਰ ਸਕਦੇ?
ਵੀਰ ਜੀ, ਗੱਲ ਰੁਕਦੀ ਆ। ਦੁਨੀਆ ਇੱਥੋਂ ਤੱਕ ਗਿਰ ਚੁੱਕੀ ਆ ਕਿ ਅਸੀਂ ਕਈ ਚੀਜ਼ਾਂ ਨਾ ਸੋਸ਼ਲ ਮੀਡੀਆ ਤੇ ਲਿਆ ਨਹੀਂ ਸਕਦੇ। ਇੱਕ ਵੀਰ ਦਾ ਮੈਨੂੰ ਫੋਨ ਆਉਂਦਾ ਵਾ, ਥੋੜ੍ਹੇ ਦਿਨ ਹੋ ਗਏ ਆ, ਕਹਿੰਦਾ, "ਵੀਰੇ, ਇੱਕ ਮਾਤਾ ਵਾ ਤੇ ਉਹਨੂੰ ਤੁਸੀਂ ਆਸ਼ਰਮ 'ਚ ਰੱਖ ਲਓਗੇ?" ਮੈਂ ਕਿਹਾ, "ਵੀਰੇ, ਕੋਈ ਗੱਲ ਨਹੀਂ, ਰੱਖ ਲੂੰਗਾ।" ਮੈਨੂੰ ਤੇ ਇਹ ਸੀਗਾ ਕਿ ਹੋ ਸਕਦਾ ਕੋਈ ਰੋਡ ਸਾਈਡ ਤੋਂ ਮਿਲੀ ਹੋਊਗੀ ਜਾਂ ਕੋਈ ਉਹਦਾ ਧੀ ਪੁੱਤ ਨਹੀਂ ਹੋਊਗਾ। ਮੈਂ ਕਿਹਾ, "ਵੀਰੇ, ਉਹ ਮਾਤਾ ਤੁਹਾਡੀ ਕੀ ਲੱਗਦੀ ਆ?" ਕਹਿੰਦਾ, "ਮੇਰੀ ਮਾਂ ਵਾ।" ਮੈਂ ਕਿਹਾ, ਹੈਂਡੀਕੈਪ ਹੋਊਗਾ, ਠੀਕ ਹੈ ਜੀ, ਜਾਂ ਕੋਈ ਇਹੋ ਜਿਹੀ ਦਿੱਕਤ ਹੋਊਗਾ ਵੀ ਸਰੀਰਕ ਨਹੀਂ ਚੱਲਦਾ, ਪੈਰਾਲਾਈਜ਼ ਹੋਇਆ ਹੋਊ ਵੀ ਜਿਹੜਾ ਨਹੀਂ ਉਹਨੂੰ ਸਾਂਭ ਸਕਦਾ। ਮੈਂ, "ਵੀਰ ਜੀ, ਕੀ ਕੰਮ ਕਰਦੇ ਜੇ?" ਕਹਿੰਦਾ ਵੀ ਮੈਂ ਗ੍ਰੰਥੀ ਸਿੰਘ ਆ। ਮੈਨੂੰ ਵੀਰ ਜੀ ਇੰਨਾ ਗੁੱਸਾ ਚੜ੍ਹਿਆ। ਮੈਂ ਕਿਹਾ, ਯਾਰ, ਤੂੰ ਗੁਰੂ ਘਰ ਦਾ ਵਜ਼ੀਰ ਹੋ ਕੇ ਆਪਣੀ ਮਾਂ ਨੂੰ ਆਸ਼ਰਮਾਂ 'ਚ ਧੱਕੇ ਦੇਣ ਡਿਆ ਵਾ, ਤੇ ਤੂੰ ਗੁਰਬਾਣੀ ਦੀ ਕਿਸੇ ਨੂੰ ਕੀ ਵਿਆਖਿਆ ਕਰਕੇ ਸੁਣਾਉਂਦਾ ਹੈਗਾ, ਕਿਸੇ ਨੂੰ ਕੀ ਗੁਰੂ ਦਾ ਪਾਠ ਸੁਣਾਉਂਦਾ ਹੈਗਾ? ਇਹੋ ਜਿਹੀ ਦੁਨੀਆ ਹੈਗੀ ਆ। ਹੁਣ ਮਾਂ ਵੇਖ ਲਓ, ਤੁਹਾਡੇ ਸਾਹਮਣੇ ਆ, ਦਿਮਾਗੀ ਪੂਰੀ ਸਹੀ ਆ, ਠੀਕ ਹੈ ਜੀ। ਸਿਰਫ ਮਾਂ ਦਾ ਕਸੂਰ ਇਹ ਹੋਇਆ ਕਿ ਮਾਂ ਦੀ ਇੱਕ ਲੱਤ ਨਹੀਂ ਹੈਗੀ। ਇਹਨੂੰ ਜਦੋਂ ਲੈਟਰਿਨ ਬਾਥਰੂਮ ਲੈ ਕੇ ਜਾਣਾ ਪੈਂਦਾ ਵਾ, ਚੁੱਕ ਕੇ ਲੈ ਕੇ ਜਾਣਾ ਪੈਂਦਾ ਵਾ, ਠੀਕ ਹੈ ਜੀ। ਕੋਈ ਐਵੇਂ ਦੀ ਨਹੀਂ ਹੈਗੀ ਕਿ ਮਾਂ ਐਵੇਂ ਦੀ ਨਹੀਂ ਹੈਗੀ ਕਿ ਮਾਂ ਜਿਹੜੀ ਆਪਣੀ ਜਿਹੜੀ ਲੈਟਰਿਨ ਬਾਥਰੂਮ ਆ ਵੀ ਮੰਜੇ ਤੇ ਕਰਦੀ ਆ, ਵੀ ਜਿਹੜਾ ਗੰਦ ਪਾਉਂਦੀ ਆ, ਮਤਲਬ ਕਿ ਹੈ ਨਾ, ਕਈ ਸਿੰਪਲ ਲੈਂਗੁਏਜ ਕਈ ਲੋਕ ਇਹਨੂੰ ਗੰਦ ਕਹਿ ਦਿੰਦੇ ਆ।
ਪੂਰੀ ਤਰ੍ਹਾਂ ਤੰਦਰੁਸਤ ਆ, ਬਟ ਇੱਕੋ ਲੱਤ ਦੀ ਸਮੱਸਿਆ ਆ।
ਤੂੰ ਪੂਰੀ ਤਰ੍ਹਾਂ ਤੰਦਰੁਸਤ ਆ। ਮਾਤਾ ਵਿਚਾਰੀ ਦੇ ਲਾਗੇ ਜੇਕਰ ਕੋਈ ਨਾ ਨਾ ਹੋਵੇ, ਬੋਰੀ ਤੇ ਵਿਚਾਰੀ ਰਿੜ੍ਹ ਰਿੜ੍ਹ ਕੇ ਬਾਥਰੂਮ 'ਚ ਚਲ ਜੂਗੀ, ਪਰ ਕਦੀ ਵੀ ਇਹਨੇ ਬਾਥਰੂਮ ਤੋਂ ਬਗੈਰ ਬਾਹਰ ਕਦੀ ਟਾਇਲਟ ਨਹੀਂ ਕੀਤੀ, ਕਦੀ ਬਾਥਰੂਮ ਨਹੀਂ ਕੀਤਾ। ਤੇ ਨਾ ਇਸ ਮਾਤਾ ਨੇ ਕਦੀ ਇੱਥੋਂ ਦਾ ਜਿਹੜਾ ਮਾਹੌਲ ਵਾ ਉਹ ਖਰਾਬ ਕੀਤਾ ਵਾ। ਠੀਕ ਹੈ ਜੀ। ਮੈਨੂੰ ਤੇ ਮਾਤਾ ਐ ਮਿਲਦੀ ਆ ਕਿ ਜਿਵੇਂ ਨਾ ਮੈਂ ਹੀ ਇਹਦਾ ਪੁੱਤ ਹੁੰਦਾ ਵਾਂ। ਮੇਰਾ ਪੁੱਤ ਕੀ ਹਾਲ ਆ? ਜੇ ਇੱਕ ਦਿਨ ਆਸ਼ਰਮ ਨਾ ਨਾ ਆਵੇ ਤੇ ਇਹਦੇ ਜੀ ਨੂੰ ਕੁਛ ਹੁੰਦਾ ਕਿ ਪੁੱਤ ਤੂੰ ਆਇਆ ਕਿਉਂ ਨਹੀਂ ਆ? ਹਾਲਾਂਕਿ ਮੈਂ ਇਹਦੇ ਢਿੱਡੋਂ ਨਹੀਂ ਜੰਮਿਆ, ਠੀਕ ਹੈ ਜੀ, ਮੇਰਾ ਇਹਦੇ ਨਾਲ ਖੂਨ ਦਾ ਰਿਸ਼ਤਾ ਨਹੀਂ ਆ, ਪਰ ਜਿਹੜੀ ਸੱਤ ਬਗਾਨੇ ਨੂੰ ਆਪਣਾ ਪੁੱਤ ਸਮਝਦੀ ਆ, ਉਹ ਆਪਣੇ ਪੁੱਤ ਨੂੰ ਆਪਣਾ ਪੁੱਤ ਨਾ ਸਮਝਦੀ ਹੋਊਗੀ। ਬਿਲਕੁਲ। ਪੁੱਤ ਇਹਦੇ ਦੁਬਈ ਚ ਆ, ਇਹ ਵੀ ਨਹੀਂ ਆ ਕਿ ਇਹਨਾਂ ਨੂੰ ਪੁੱਤਾਂ ਨੂੰ ਵੀ ਮਤਲਬ ਕਿ ਘਰੇ ਕੋਈ ਹੈਗਾ ਨਹੀਂ ਆ, ਘਰੇ ਰਾਸ਼ਨ ਨਹੀਂ ਹੈਗਾ ਜਾਂ ਕੋਈ ਘਰੇ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਆ, ਤੇ ਫਿਰ ਵੀ ਵੇਖ ਲਓ ਪੁੱਤ ਦੁਬਈ ਹੋਣ ਤੇ ਮਾਵਾਂ ਆਸ਼ਰਮਾਂ 'ਚ ਫਿਰਦੀਆਂ ਹੋਣ।
ਮਾਤਾ, ਕਿਹੜਾ ਪਿੰਡ ਆ ਤੁਹਾਡਾ?
ਭੋਮਾ ਬੋਝਾ ਵੀਰ ਜੀ।
ਤੇ ਜਿਸ ਦਿਨ ਤੁਸੀਂ ਪਿੰਡ ਚੋਂ ਜਾਂ ਘਰ ਚੋਂ ਨਿਕਲ ਕੇ ਆਏ ਹੋ, ਆਂਢ ਗੁਆਂਢ ਨੂੰ, ਲੋਕਾਂ ਨੂੰ ਪਤਾ ਸੀ ਕਿ ਮਾਂ ਜਾ ਰਹੀ ਹੈ?
ਪਤਾ ਹੀ ਮੁੰਡੇ ਉਹਨੂੰ ਪਤਾ ਸੀ, ਮੁੰਡੇ ਨੂੰ, ਉਹ ਵੀ ਘਰੇ ਸੀ, ਨੂੰਹ ਵੀ ਘਰੇ ਸੀ। ਬੱਚੇ ਉਹਦੇ ਵੇਖਣ ਡਏ ਸੀ ਕਿ ਮਾਤਾ ਚੱਲੀ ਆ।
ਮਾਤਾ, ਪੋਤਰਿਆਂ ਨੇ ਨਹੀਂ ਰੋਕਿਆ? ਪੋਤਰੀਆਂ ਪੋਤਰਿਆਂ ਨੇ?
ਨਾ, ਉਹ ਵੀ ਉਹ ਡਰਦੀਆਂ ਡਰਦੀਆਂ।
ਤੇ ਪਿੰਡ ਚੋਂ ਕਿਸੇ ਨੇ ਵਿਰੋਧਤਾ ਨਹੀਂ ਕੀਤੀ ਕਿ ਮਾਂ ਨੂੰ ਇਦਾਂ ਨਾ ਕੱਢੋ, ਨਹੀਂ ਜਾਣਾ ਚਾਹੀਦਾ?
ਕੋਈ ਹੈ ਹੀ ਨਹੀਂ ਸੀ ਉਦੋਂ ਉਸ ਟਾਈਮ ਤੇ ਘਰ।
ਮਾਤਾ, ਇੱਕ ਗੱਲ ਪੁੱਛਾਂ, ਪੁੱਤ ਪੁੱਤ ਪੋਤਰਿਆਂ ਨੂੰ ਮਿਲਣ ਨੂੰ ਦਿਲ ਨਹੀਂ ਕਰਦਾ?
ਹਾਂਜੀ, ਪੁੱਛੋ ਵੀਰ ਜੀ। ਕਰਦਾ ਕਰਦਾ ਹੁੰਦਾ ਹਾਂ।
ਹੈ ਜੀ ਨੂੰ ਕੁਛ ਤੇ ਹੁੰਦਾ ਹੋਊਗਾ।
ਉਹਦੀਆਂ ਕੁੜੀਆਂ ਮੈਂ ਕਿਤੇ ਜਾਨ ਨਾ ਰੱਖੀਆਂ ਸੀ।
ਮਾਤਾ ਜੀ, ਜ਼ਮੀਨ ਕਿੰਨੀ ਹੈ ਤੁਹਾਡੀ ਮਾਤਾ ਜੀ?
ਜ਼ਮੀਨ ਮਜਬੀ ਸਿੰਘ, ਜ਼ਮੀਨ ਨਹੀਂ ਹੈਗੀ।
ਮੈਂ ਵੀ ਸਿੱਖਾਂ।
ਰੋਨੇ ਮਾਤਾ ਜੀ ਕਿਹੜੀ ਗੱਲੋਂ ਤੁਸੀਂ?
ਕੀ ਕਰਾਂ?
ਵੀਰੇ, ਰੋਣਾ ਮਾਤਾ ਨੇ ਇਸ ਕਰਕੇ ਕਿ
ਬਾਈ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜਦੋਂ ਪਿੰਡ ਦੇ ਵਿੱਚ ਇਦਾਂ ਦਾ ਕੁਝ ਵਾਪਰਦਾ ਤਾਂ ਬਹੁਤ ਸਾਰੇ ਲੋਕ ਵਿਰੋਧਤਾ ਕਰਨ ਲੱਗ ਪੈਂਦੇ ਨੇ ਕਿ ਯਾਰ ਸਾਡੇ ਬੱਚਿਆਂ ਤੇ ਅਸਰ ਪਊਗਾ। ਹੁਣ ਇੱਕ ਪਿੰਡ ਦੇ ਵਿੱਚੋਂ, ਇੱਕ ਘਰ ਦੇ ਵਿੱਚੋਂ ਤਿੰਨ ਪੁੱਤਾਂ ਦੇ ਵੱਲੋਂ ਆਪਣੀ ਮਾਂ ਨੂੰ ਕੱਢਿਆ ਗਿਆ, ਕਿ ਉੱਥੋਂ ਪਿੰਡ ਦੇ ਵਿੱਚੋਂ ਕਿਸੇ ਨੇ ਉੱਠ ਕੇ ਵਿਰੋਧਤਾ ਨਹੀਂ ਕੀਤੀ ਕਿ ਯਾਰ ਸਾਡੇ ਬੱਚਿਆਂ ਤੇ ਵੀ ਕੱਲ੍ਹ ਨੂੰ ਅਸਰ ਪਊ, ਸਾਡੇ ਬੱਚਿਆਂ ਦੇ ਬੱਚੇ ਵੀ ਕਹਿਣਗੇ ਕਿ ਤੁਸੀਂ ਬਿਰਧ ਆਸ਼ਰਮ 'ਚ ਜਾਓ?
ਕੱਢਿਆ ਗਿਆ। ਕਈ ਵਾਰ ਵੀਰ ਜੀ ਕੰਧ ਉੱਲੇ ਪਰਦੇਸ ਹੁੰਦਾ ਵਾ। ਬਟਾਲੇ ਏਰੀਏ ਦਾ ਇੱਕ ਪਿੰਡ ਸੀਗਾ, ਮੈਨੂੰ ਨਾਂ ਭੁੱਲ ਗਿਆ, ਉੱਥੋਂ ਦਾ ਜ਼ਿਮੀਂਦਾਰ ਪਰਿਵਾਰ ਦਾ ਬਜ਼ੁਰਗ ਸੀਗਾ, ਠੀਕ ਹੈ ਜੀ। ਉਹ ਬਾਪੂ ਨੂੰ ਉਹਦੇ ਪੁੱਤ ਨੇ ਘਰੋਂ ਕੁੱਟ ਕੇ ਉਹਨੂੰ ਕੱਢ ਦਿੱਤਾ, ਠੀਕ ਹੈ ਜੀ। ਉਹ ਬਾਪੂ ਲਾਗਲੇ ਪਿੰਡ ਚਲੇ ਗਿਆ, ਲਾਗਲੇ ਪਿੰਡ ਵਾਲਿਆਂ ਨੇ ਬਾਪੂ ਮੇਰੇ ਕੋਲ ਭੇਜ ਦਿੱਤਾ, ਠੀਕ ਹੈ ਜੀ। ਅਤੇ ਜਦੋਂ ਬਾਪੂ ਨੂੰ ਮੇਰੇ ਕੋਲ ਆਏ ਨੂੰ 3-4 ਮਹੀਨੇ ਹੋ ਗਏ, ਪਿੰਡ ਵਾਲਿਆਂ ਨੇ ਪੁੱਛਿਆ ਵੀ ਉਹਨਾਂ ਨੂੰ ਪੁੱਤਾਂ ਨੂੰ ਕਿ ਬਾਪੂ ਕਿੱਥੇ ਆ? ਇਹ ਬਾਪੂ ਇਹ ਕੁੜੀ ਕੋਲ ਗਿਆ ਵਾ। ਅਤੇ ਪਿੰਡ ਵਾਲਿਆਂ ਨਾਲ ਮੇਰਾ ਕੰਟੈਕਟ ਹੋ ਚੁੱਕਾ ਸੀ ਪਹਿਲਾਂ ਹੀ ਸਰਪੰਚ ਨਾਲ। ਸਰਪੰਚ ਨੂੰ ਮੈਂ ਫੋਨ ਲਾਇਆ ਵੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਆਹ ਬਜ਼ੁਰਗ ਵਾ ਅਤੇ ਇਹ ਬਜ਼ੁਰਗ ਦੇ ਪਰਿਵਾਰ ਨਾਲ ਮੇਰੀ ਗੱਲ ਕਰਾਓ। ਅਤੇ ਜਦੋਂ ਉਹਨੇ ਬਜ਼ੁਰਗ ਦੇ ਪਰਿਵਾਰ ਨੂੰ ਪੁੱਛਿਆ ਸਰਪੰਚ ਨੇ ਵੀ ਹਾਂ ਵੀ ਤੁਹਾਡਾ ਬਾਪੂ ਕਿੱਥੇ ਆ? ਕਹਿੰਦੇ ਉਹ ਕੁੜੀ ਕੋਲ ਗਿਆ। ਕਹਿੰਦਾ ਸਰਪੰਚ ਸਾਹਿਬ ਕਹਿੰਦੇ ਕਿ ਮੈਨੂੰ ਪਤਾ ਕਿਹੜੀ ਕੁੜੀ ਕੋਲ ਗਿਆ, ਜਾ ਕੇ ਬੰਦੇ ਦੇ ਪੁੱਤ ਬਣ ਕੇ ਉਹਨੂੰ ਉੱਥੋਂ ਜਾਂ ਤਾਂ ਲੈ ਆਓ, ਨਹੀਂ ਤਾਂ ਕੰਮ ਤੁਹਾਡਾ ਖਰਾਬ ਹੋ ਜਾਣਾ ਇਹਦੇ। ਅਤੇ ਉਹ ਭਾਜੀ ਵੇਖ ਲਓ, ਚਲੋ ਸ਼ਰਮੋ ਸ਼ਰਮੀ ਆਏ ਮੇਰੇ ਕੋਲ। ਉਹ ਵੀ ਉਦੋਂ ਆਏ ਜਦੋਂ ਮੈਂ ਸਰਪੰਚ ਦੇ ਕਹਿਣ 'ਤੇ ਨਹੀਂ ਆਏ, ਜਦੋਂ ਮੈਂ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਆਏ ਅਤੇ ਆਣ ਕੇ ਵੇਖੋ ਸ਼ਰਮੀ ਦੀ ਹੱਦ ਵੇਖ ਲਓ ਕਿੱਡੀ ਜ਼ਿਆਦਾ ਵੱਧ ਚੁੱਕੀ ਆ। ਇੱਥੇ ਇੱਦਾਂ ਬੈਠੇ ਸੀਗੇ। ਮੈਂ ਕਿਹਾ ਵੀਰ ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ 3 ਮਹੀਨੇ ਹੋ ਗਏ ਤੁਹਾਡਾ ਪਿਓ ਮੇਰੇ ਕੋਲ ਆਸ਼ਰਮ 'ਚ ਆ ਅਤੇ ਮੈਂ 3 ਸੁਨੇਹੇ ਭੇਜ ਦਿੱਤੇ ਤੁਹਾਨੂੰ ਅਤੇ ਹਜੇ ਤਾਈਂ ਤੁਸੀਂ ਲੈਣ ਨਹੀਂ ਆਏ। ਅੱਗੋਂ ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਵੀਰੇ ਹਜੇ ਤਾਈਂ 3 ਮਹੀਨੇ ਤਾਂ ਹਜੇ ਹੋਈ ਨਹੀਂ ਆ, ਮੈਨੂੰ ਇੱਦਾਂ ਆਂਦੇ। ਅਤੇ ਮੈਂ ਫਿਰ ਉਹ ਲੈਂਦੇ ਨਹੀਂ, ਫਿਰ ਹੀ ਆ ਜਾਂਦੇ। ਪਹਿਲਾਂ ਐਡੀ ਬੇਸ਼ਰਮੀ ਦੀ ਹੱਦ ਹੋ ਚੁੱਕੀ ਆ। ਕਈ ਵਾਰੀ ਹੋ ਸਕਦਾ ਪਿੰਡ ਵਾਲਿਆਂ ਨੂੰ ਉਹਨਾਂ ਮੁੰਡਿਆਂ ਨੇ ਦੱਸਿਆ ਹੋਵੇ ਕਿ ਸਾਡੀ ਭੈਣ ਕੋਲ ਗਈ ਆ ਜਾਂ ਮਾਸੀ ਕੋਲ ਗਈ ਆ ਜਾਂ ਕਿਤੇ ਵੀ ਗਈ ਆ।
ਭੈਣ ਕੋ ਦੱਸਿਆ ਗਈ।
ਅੱਛਾ, ਭੈਣ ਕੋਲ ਦੱਸਿਆ ਵਾ। ਪਰ ਮਾਤਾ, ਹੁਣ ਆਹ ਜਿਹੜੀ ਵੀਡੀਓ ਆ ਨਾ ਸੰਗਤ ਜੀ, ਮਾਤਾ ਦਾ ਪਿੰਡ ਵਾ ਭੂਮਾ, ਇਹ ਜਿਹੜਾ ਪਿੰਡ ਪੈਂਦਾ ਉਹਦੇ ਕੋਲ ਪੈਂਦਾ ਵਾ, ਮਜੀਠੇ ਦੇ ਕੋਲ ਪੈਂਦਾ ਵਾ। ਸਾਰੀ ਸੰਗਤ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ, ਜੇਕਰ ਤੁਸੀਂ ਇਸ ਮਾਂ ਨੂੰ ਆਪਣੀ ਮਾਂ ਸਮਝਦੇ ਜੇ, ਜੇ ਇਸ ਮਾਤਾ ਦੇ ਡੁੱਲੇ ਹੰਝੂਆਂ ਦਾ ਤੁਸੀਂ ਦੁੱਖ ਵੰਡਾਉਣਾ ਚਾਹੁੰਦੇ ਜੇ, ਇਸ ਵੀਡੀਓ ਨੂੰ ਪਿੰਡ ਭੂਮੇ 'ਚ ਜ਼ਰੂਰ ਪਹੁੰਚਾਇਓ। ਪੰਜਾਬ ਦੇ ਹੋਰ ਕਿਸੇ ਕੋਨੇ 'ਚ ਜਾਵੇ ਜਾਂ ਨਾ ਜਾਵੇ, ਪਰ ਭੂਮਾ ਬੋਝਾ ਜਿਹੜਾ ਪਿੰਡ ਵਾ, ਉਸ ਪਿੰਡ ਦੇ ਵਿੱਚ ਪਹੁੰਚਣੀ ਚਾਹੀਦੀ ਆ। ਭੂਮਾ ਪਿੰਡ ਵਾ ਮਾਤਾ ਦਾ, ਬੋਝਾ ਜਿਹੜਾ ਲਾਗੇ ਪਿੰਡ ਵਾ, ਉਸ ਪਿੰਡ 'ਚ ਜ਼ਰੂਰ ਪਹੁੰਚੇ, ਤਾਂ ਜੋ ਇਹਦੇ ਮਾਤਾ ਦੇ ਜਿਹੜੇ ਪੁੱਤ ਵਾ, ਉਹਨਾਂ ਦੀ ਜਿਹੜੀ ਘਟੀਆ ਕਰਤੂਤ ਆ, ਘਿਨਾਉਣੀ ਹਰਕਤ ਆ, ਲੋਕਾਂ ਦੇ ਸਾਹਮਣੇ ਆ ਜਾਵੇ ਕਿ ਆਪਣੀ ਸਕੀ ਮਾਂ ਨੂੰ ਹੀ ਕੱਢ ਦਿੱਤਾ ਵਾ। ਤੇ ਮਾਤਾ ਇੱਕ ਨਹੀਂ, ਤੀਜੇ ਆਸ਼ਰਮ 'ਚ ਹੁਣ ਪਹੁੰਚ ਗਈ ਆ ਮੇਰੇ ਕੋਲ। ਤੇ ਜਿਹੜੀ ਮਾਂ ਮੈਨੂੰ ਇੰਨਾ ਪਿਆਰ ਕਰਦੀ ਆ, ਮੇਰੇ ਲਈ ਇੰਨਾ ਫਿਕਰ ਕਰਦੀ, ਤਾਂ ਆਪਦੇ ਸਕੇ ਪੁੱਤਰ ਨੂੰ ਨਾ ਕਰਦੀ ਹੋਵੇ।
ਕੀ ਇਹੋ ਜਿਹੇ ਪਾਪੀ ਪੁੱਤਾਂ ਵਾਸਤੇ ਜਿਹੜੇ ਮਾਪੇ ਆ ਖੂਹਾਂ ਤੇ ਜਾਲ ਪਾਉਂਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸਾਂ ਕਰਾਉਂਦੇ ਆ ਕਿ ਸਾਨੂੰ ਪੁੱਤ ਦੀ ਦਾਤ ਦਿਓ, ਜੇ ਇਹੋ ਜਿਹੇ ਪੁੱਤਾਂ ਨੇ ਇਦਾਂ ਦੇ ਕੰਮ ਕਰਨੇ ਤਾਂ ਇਹਦੇ ਨਾਲੋਂ ਚੰਗਾ ਕਿ ਘਰਾਂ ਦੇ ਵਿੱਚ ਉਹ ਪੁੱਤ ਹੀ ਨਾ ਪੈਦਾ ਹੋਣ ਜਿਹੜੇ ਪੁੱਤਾਂ ਨੇ ਮਾਪਿਆਂ ਨੂੰ ਕੱਢ ਦੇਣਾ ਹੈ। ਅੱਜ ਮਾਂ ਬਿਰਧ ਆਸ਼ਰਮ ਦੇ ਵਿੱਚ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਬਤੀਤ ਕਰਨ ਵਾਸਤੇ ਮਜਬੂਰ ਹੋਈ ਪਈ ਹੈ ਤੇ ਮਨ ਦੇ ਵਿੱਚ ਅਜੇ ਵੀ ਜਿਹੜੇ ਪੁੱਤ ਪੋਤੇ ਨੇ ਉਹਨਾਂ ਦੇ ਪ੍ਰਤੀ ਜਿਹੜਾ ਵਰਲਾਪ ਪੈਦਾ ਹੁੰਦਾ, ਮਿਲਣ ਨੂੰ ਜਿਹੜੀ ਮੋਹ ਦੀਆਂ ਤੰਦਾਂ ਨੇ, ਜੀ ਕਰਦਾ ਕਿ ਮੈਂ ਉਹਨਾਂ ਨੂੰ ਫੇਰ ਜਾ ਕੇ ਮਿਲਾਂ। ਪਰ ਵੱਡੇ ਸਵਾਲ ਇਹ ਕਿ ਆਖਰ ਇਹ ਕਿਹੜੇ ਰਾਹ ਤੁਰੇ ਹੋਏ ਨੇ ਅਜਿਹੇ ਲੋਕ ਜਿਹੜੇ ਸਮਾਜ ਦੇ ਲੋਕਾਂ ਨੂੰ ਸ਼ਰਮਸ਼ਾਰ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਭਵਿੱਖ ਦੇ ਵਿੱਚ ਵੀ ਬਾਈ ਜੱਗੀ ਹੋਣੀ ਯਤਨ ਕਰਨਗੇ ਕਿ ਉਹਨਾਂ ਲੋਕਾਂ ਦੇ ਨਾਲ ਸੰਪਰਕ ਕੀਤਾ ਜਾਵੇ ਜਿਹੜੇ ਲੋਕ ਇਦਾਂ ਦਾ ਭੈੜਾ ਵਤੀਰਾ ਆਪਣੇ ਮਾਪਿਆਂ ਪ੍ਰਤੀ ਰੱਖਦੇ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।